ਹਾਂਜੀ ਜੀ, ਅੱਜ ਸੀ ਜੀ ਸਿੱਧ ਬਾਬਾ ਬਾਲਕ ਨਾਥ ਜੀ ਦੇ ਨਾਮ ਦੀ ਚੌਂਕੀ ਮੁਕੇਰੀਆਂ ਦੇ ਵਿੱਚ, ਤੇ ਬਾਬਾ ਜੀ ਆ ਚੁੱਕੇ ਸੀਗੇ ਗੱਡੀ ਦੇ ਵਿੱਚ ਬਹੁਤ ਧੂਮ-ਧਾਮ ਦੇ ਨਾਲ। ਤੇ ਉਸ ਤੋਂ ਬਾਅਦ ਭਗਤ ਉਹਨਾਂ ਦਾ ਸਵਾਗਤ ਕਰਨ ਲਈ ਖੜੇ ਸੀਗੇ ਤੇ ਅਸੀਂ ਵੀ ਆਪਣਾ ਡਰੋਨ ਵੀਡੀਓ ਬਣਾਉਣ ਦੇ ਲਈ ਉਡਾ ਦਿੱਤਾ। ਤੇ ਉਸ ਤੋਂ ਬਾਅਦ ਜਿੱਦਾਂ ਹੀ ਬਾਬਾ ਜੀ ਗੱਡੀ ਵਿੱਚੋਂ ਨਿਕਲੇ, ਲੋਕਾਂ ਦਾ ਉਤਸ਼ਾਹ ਇੰਨਾ ਸੀਗਾ, ਲੋਕੀ ਮੱਥਾ ਟੇਕਣ ਲਈ ਬਹੁਤ ਜ਼ਿਆਦਾ ਉਤਾਵਲੇ ਸੀਗੇ ਤੇ ਹਾਰ ਲੈ ਕੇ ਲੋਕੀ ਲਾਈਨ ਵਿੱਚ ਖੜੇ ਸੀ, ਫੁੱਲ ਲੈ ਕੇ ਲਾਈਨ ਵਿੱਚ ਖੜੇ ਸੀ। ਰੀਬਨ ਕਟਾਈ ਤੋਂ ਬਾਅਦ ਸਿੱਧੇ ਬਾਬਾ ਜੀ ਲੋਕਾਂ ਵੱਲ ਆ ਗਏ। ਲੋਕਾਂ ਦੇ ਵਿੱਚ ਉਤਸ਼ਾਹ ਬਹੁਤ ਹੀ ਜ਼ਿਆਦਾ ਸੀਗਾ, ਲੋਕੀ ਚਰਨ ਸਪਸ਼ਟ ਕਰ ਰਹੇ ਸੀ ਬਾਬਾ ਜੀ ਦੇ, ਕੋਈ ਮੱਥਾ ਟੇਕ ਰਿਹਾ ਸੀ, ਕੋਈ ਫੁੱਲ ਬਰਸਾ ਰਿਹਾ ਸੀ। ਉਸ ਤੋਂ ਬਾਅਦ ਬਹੁਤ ਯਤਨਾਂ ਦੇ ਨਾਲ ਬਾਬਾ ਜੀ ਨੂੰ ਅੰਦਰ ਲੈ ਗਏ, ਲੋਕਾਂ ਦੀ ਆਸਥਾ ਸੀਗੀ। ਇਹ ਮਨਕੋਟੀਆ ਫਾਰਮ ਦਾ ਉੱਤੇ ਦਾ ਡਰੋਨ ਸ਼ਾਟ। ਉਸ ਤੋਂ ਬਾਅਦ ਸਿੱਧ ਬਾਬਾ ਬਾਲਕ ਨਾਥ ਜੀ ਦੀ ਮੂਰਤੀ ਦਾ ਡਰੋਨ ਸ਼ਾਟ ਤੁਸੀਂ ਦੇਖ ਸਕਦੇ ਹੋ। ਬਾਬਾ ਜੀ ਗੱਦੀ ਦੇ ਉੱਤੇ ਬਿਰਾਜਮਾਨ ਹੋ ਗਏ ਸੀਗੇ ਤੇ ਲੋਕਾਂ ਦੀ ਤੁਸੀਂ ਸੰਖਿਆ ਦੇਖ ਸਕਦੇ ਹੋ ਕਿੰਨੇ ਭਗਤ ਜਨ ਆਏ ਸੀਗੇ। ਪੰਡਾਲ ਇੱਕਦਮ ਪੂਰਾ ਸੱਜਿਆ ਸੀਗਾ, ਸਾਰੇ ਜਣੇ ਸਿੱਧ ਬਾਬਾ ਬਾਲਕ ਨਾਥ ਜੀ ਦੇ ਨਾਮ ਦਾ ਗੁਣਗਾਨ ਕਰ ਰਹੇ ਸੀਗੇ। ਉਸ ਤੋਂ ਬਾਅਦ ਬਾਹਰ ਲੰਗਰ ਵੀ ਲੱਗਿਆ ਹੋਇਆ ਸੀਗਾ, ਤੁਸੀਂ ਦੇਖ ਸਕਦੇ ਹੋ ਭਗਤਾਂ ਲਈ ਲੰਗਰ ਸੇਵਾ ਸੀਗੀ ਸਾਰੀ, ਹਰ ਇੱਕ ਚੀਜ਼ ਬਣੀ ਹੋਈ ਸੀਗੀ। ਉਸ ਤੋਂ ਬਾਅਦ ਅਸੀਂ ਅੰਦਰ ਆ ਗਏ ਪੰਡਾਲ ਵਿੱਚ, ਬਾਬਾ ਜੀ ਦੇ ਨਾਂ ਦੇ ਲਾਗੇ ਜੀ ਜੈਕਾਰੇ।
ਮਹਾਰਾਜ ਜੀ ਦਾ ਜੈਕਾਰਾ, ਪੌਣਾਹਾਰੀ ਦਾ।
ਉਸ ਤੋਂ ਬਾਅਦ ਸਾਨੂੰ ਵੀ ਲੱਗ ਗਈ ਸੀਗੀ ਜੀ ਭੁੱਖ ਤੇ ਅਸੀਂ ਲੰਗਰ ਖਾਣ ਲਈ ਆ ਗਏ ਬਾਹਰ। ਹੀ ਤੁਸੀਂ ਸਾਡੀਆਂ ਸੋਹਣੀਆਂ ਸੋਹਣੀਆਂ ਸ਼ਕਲਾਂ ਦੇਖ ਸਕਦੇ ਹੋ। ਉਸ ਤੋਂ ਬਾਅਦ ਅਸੀਂ ਸਾਰੇ ਜਿਹੜੇ ਸੇਵਾ ਕਰ ਰਹੇ ਸੀ ਉਹਨਾਂ ਦੀ ਵੀਡੀਓ ਬਣਾਈ ਤੇ ਉਹਨਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਲੰਗਰ ਪਵਾ ਕੇ ਤੇ ਅਸੀਂ ਲੰਗਰ ਖਾਧਾ। ਥੋੜਾ ਥੋੜਾ ਲੰਗਰ ਖਾ ਕੇ, ਦਾਲ ਚੌਲ ਮਟਰ ਪਨੀਰ ਖਾ ਕੇ ਅਸੀਂ ਹੋ ਗਏ ਜੀ ਵਿਹਲੇ। ਤੇ ਤੁਸੀਂ ਜਿਹਨਾਂ ਨੇ ਇੱਥੋਂ ਤੱਕ ਵੀਡੀਓ ਦੇਖ ਲਈ ਹੈ, ਕਮੈਂਟ ਕਰ ਦਿਓ ਜੈ ਸਿੱਧ ਬਾਬਾ ਬਾਲਕ ਨਾਥ ਜੀ। ਤੇ ਇਦਾਂ ਦੀ ਵੀਡੀਓ ਲਈ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਜੀ। ਜੈ ਪੌਣਾਹਾਰੀ ਦੀ। ਇੱਥੇ ਸਾਡੀ ਵੀਡੀਓ ਖਤਮ ਹੁੰਦੀ ਹੈ।